ਇਸੇ ਕਰਕੇ ਹੁਣ ਦੂਜਾ ਹਮਲਾ ਪਾਣੀਆਂ ਨੂੰ ਲੈ ਕੇ ਕੀਤਾ ਹੈ। ਸਾਡੇ ਕੋਲ ਪਾਣੀ ਨਹੀਂ ਆ, ਅਸੀਂ ਧਰਤੀ ਥੱਲੜਾ ਪਾਣੀ ਮੁੱਕਦਾ ਜਾ ਰਿਹਾ ਹੈ। ਅੱਜ ਤੋਂ 20 ਸਾਲਾਂ ਨੂੰ ਹੋ ਸਕਦਾ ਪੰਜਾਬ ਦੇ ਅੰਦਰ ਪਾਣੀ ਦੀ ਲੜਾਈ ਲੱਗੇ, ਹੋ ਸਕਦਾ ਸਾਡੇ ਜਿਹੜੇ ਖੇਤ ਹੈ ਇਹ ਰੇਗਿਸਤਾਨ ਦਾ ਰੂਪ ਧਾਰਨ ਕਰ ਲੈਣ। ਇਹ ਪੰਜਾਬ ਦੇ ਪਾਣੀ ਦੇ ਵਾਂਗੂ ਹਾਲਾਤ ਹੈ, ਜਿੱਥੇ ਪੰਜਾਬ ਤੇ 4.25 ਲੱਖ ਕਰੋੜ ਦਾ ਕਰਜ਼ਾ। ਅੱਜ ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਹੈ ਔਰ ਇਹ 2 ਸਾਲ ਪਏ ਹੈ। ਮੈਨੂੰ ਡਰ ਹੈ ਕਿ ਅਗਰ ਇਹ 6 ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਗਿਆ ਤਾਂ ਫਿਰ ਪੰਜਾਬ ਦੇ ਵਿੱਚ ਜਿੰਨੀ ਕਮਾਈ ਹੋਇਆ ਕਰੂਗੀ, ਓਨਾ ਪੰਜਾਬ ਦਾ ਵਿਆਜ ਬਣ ਜਾਇਆ ਕਰੇਗਾ। ਸੋ ਅਸੀਂ ਕੇਵਲ ਤਨਖਾਹਾਂ ਤੇ ਅਸੀਂ ਵਿਆਜ ਹੀ ਮੋੜ ਪਾਵਾਂਗੇ। ਇਸ ਤੋਂ ਵੱਧ ਫਿਰ ਪੰਜਾਬ ਦੇ ਅੰਦਰ ਕੋਈ ਤਰੱਕੀ ਨਹੀਂ ਕਰ ਸਕਦੀ। ਅੱਜ ਨੌਕਰੀ ਕਿਉਂ ਨਹੀਂ ਮਿਲਦੀ? ਕਾਰਨ ਕੀ ਹੈ? 4.25 ਲੱਖ ਕਰੋੜ ਦਾ ਕਰਜ਼ਾ ਹੈ। ਅੱਜ ਇੱਕ ਪਟਵਾਰੀ ਕੋਲੇ 12 ਪਿੰਡ ਹੈ, ਇੱਕ ਜਿਹੜਾ ਪੰਚਾਇਤ ਸੈਕਟਰੀ ਹੈ ਉਹਦੇ ਕੋਲੇ 15 ਪਿੰਡ ਹੈ, ਲਾਈਨਮੈਨ ਕੋਲੇ 20 ਪਿੰਡ ਹੈ। ਐਵੇਂ ਹੀ ਸਾਡੇ ਹਾਲਾਤ, ਮਾਸਟਰ ਸਾਡੇ ਹੈ ਨਹੀਂ, ਹਸਪਤਾਲਾਂ 'ਚ ਡਾਕਟਰ ਹੈ ਨਹੀਂ। ਉਹਦਾ ਕਾਰਨ ਹੈ ਕਿ ਨਵੀਆਂ ਥਾਵਾਂ ਅਸੀਂ ਭਰ ਨਹੀਂ ਰਹੇ। ਭਰੀਏ ਕਿੱਥੋਂ? ਸਾਡੇ ਕੋਲ ਪੈਸੇ ਨਹੀਂ ਹੈ। ਜਿਹਨੂੰ ਨੌਕਰੀ ਲਾਵਾਂਗੇ ਉਹ 40,000 ਰੁਪਏ ਤਨਖਾਹ ਮੰਗੇਗਾ, ਤਨਖਾਹ ਦੇਣੀ ਕਿੱਥੋਂ ਹੈ? ਪੰਜਾਬ ਦੇ ਜਿਹੜੇ ਕੁਦਰਤੀ ਸੋਮੇ ਸੀ ਉਹ ਸਾਡੇ ਕੋਲ ਨਹੀਂ ਹੈ। ਜਿਹੜਾ ਮਾੜਾ ਮੋਟਾ ਕੁਝ ਕੰਮ ਸੀਗਾ ਉਹ ਅਸੀਂ ਫ੍ਰੀ ਵੰਡਤਾ ਤੇ ਸਾਡੇ ਕੋਲੇ ਕੱਲ੍ਹ ਨੂੰ ਕਾਂਗਰਸ ਪਾਰਟੀ ਦਾ ਰਾਜ ਵੀ ਆਏਗਾ। ਅਗਰ ਇਹੀ ਹਾਲਾਤ ਰਹੇ ਤਾਂ ਨੌਕਰੀ ਨਹੀਂ ਦੇ ਪਾਵਾਂਗੇ। ਗੱਲ ਸੱਚੀ ਕਰਨੀ ਚਾਹੀਦੀ ਹੈ ਔਰ ਅਗਰ ਅਸੀਂ ਪੰਜਾਬ ਦੇ ਹਾਲਾਤ ਠੀਕ ਕਰਾਂਗੇ ਤਦ ਹੀ ਅਸੀਂ ਨੌਕਰੀ ਦੇ ਪਾਵਾਂਗੇ, ਤਦ ਹੀ ਅਸੀਂ ਪਟਵਾਰੀ ਪੂਰੇ ਕਰ ਸਕਾਂਗੇ, ਅਧਿਆਪਕ ਪੂਰੇ ਕਰ ਸਕਾਂਗੇ, ਇਹ ਡਾਕਟਰ ਪੂਰੇ ਕਰ ਸਕਾਂਗੇ। ਸਾਨੂੰ ਇਹਦੇ ਬਾਰੇ ਸੋਚਣਾ ਪੜੇਗਾ ਗੰਭੀਰਤਾ ਦੇ ਨਾਲ। ਚੰਗੇ ਲੋਕ ਪੰਜਾਬ ਦੀ ਤਰਜਮਾਨੀ ਕਰਨ, ਚੰਗੇ ਲੋਕ ਪੰਜਾਬ ਦੇ ਐਮਐਲਏ ਬਣਨ। ਆ ਡਾਕਟਰ ਧਰਮਵੀਰ ਗਾਂਧੀ ਸਾਹਿਬ ਪੰਜਾਬ 'ਚ, ਡਾਕਟਰ ਸਾਹਿਬ ਅੱਜ ਤੋਂ ਠੀਕ ਠੀਕ ਮੇਰਾ ਖਿਆਲ 8-9 ਵਰੇ ਪਹਿਲਾਂ ਇਹਨਾਂ ਨੇ ਦੇਸ਼ ਦੀ ਸੰਸਦ 'ਚ ਗੱਲ ਕਹੀ ਸੀ ਅਫੀਮ ਦੇ ਬਾਰੇ, ਡੋਡਿਆਂ ਬਾਰੇ, ਭੁੱਕੀ ਦੇ ਬਾਰੇ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸੁਣ ਲਓ। ਕਈ ਲੋਕਾਂ ਨੇ ਮਜ਼ਾਕ ਬਣਾਇਆ ਔਰ ਕਈ ਲੋਕਾਂ ਨੇ ਗਾਂਧੀ ਸਾਹਿਬ ਦੀ ਗੱਲ ਨੂੰ ਟਾਲਿਆ। ਮੈਂ ਉਹਨਾਂ ਦੀ ਤਾਇਦ ਕਰਦਾ ਹੋਇਆ ਅੱਜ ਇੱਕ ਨਾਅਰਾ ਦਿੱਤਾ ਪੰਜਾਬ ਸਰਕਾਰ ਨੇ, ਯੁੱਧ ਨਸ਼ਿਆਂ ਵਿਰੁੱਧ। ਯੁੱਧ ਨਸ਼ਿਆਂ ਵਿਰੁੱਧ ਕਿਵੇਂ ਖਤਮ ਹੋ ਜਾਏਗਾ? ਜਿੰਨਾ ਚਿਰ ਡਿਮਾਂਡ ਹੈਗੀ ਹੈ, ਗਗਨ ਨਾਭਾ ਸਾਹਿਬ, ਜਿੰਨਾ ਚਿਰ ਡਿਮਾਂਡ ਹੈ ਓਨਾ ਚਿਰ ਸਪਲਾਈ ਰੁਕ ਨਹੀਂ ਸਕਦੀ, ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ। ਮੁੱਖ ਮੰਤਰੀ ਅਮਰਿੰਦਰ ਸਿੰਘ ਨੇ ਗੁਟਕਾ ਖਾ ਕੇ ਸਹੁੰ ਖਾਧੀ। ਇਹ ਚਿੱਟਾ, ਇਹ ਸਮੈਕ, ਇਹ ਟੀਕਾ ਅਕਾਲੀ ਦਲ ਵਾਲੇ ਲੈ ਕੇ ਆਏ ਸੀ।
ਆਹ ਸਾਡੇ ਸਮੇਂ 'ਚ ਵੀ ਰੁਕਿਆ ਨਹੀਂ, ਮੈਨੂੰ ਕਹਿਣ ਦੀ ਕੋਈ ਹਰਜ ਨਹੀਂ, ਲੇਕਿਨ ਹੁਣ ਤਾਂ ਇਹ ਚਾਰ ਗੁਣੇ ਵੱਧ ਗਿਆ। ਇਹਨੂੰ ਰੋਕਾਂਗੇ ਕਿਵੇਂ? ਇਹ ਨਾਰੇ ਨਾਲ ਨਹੀਂ ਰੁਕਣਾ, ਇਹਦੇ ਵਾਸਤੇ ਨੌਕਰੀਆਂ ਦੇਣੀਆਂ ਪੈਣਗੀਆਂ। ਨੌਕਰੀ ਦੇਣ ਨੂੰ ਸਾਡੇ ਕੋਲ ਪੈਸੇ ਹੈ, ਤਜਵੀਜ਼ ਬਣਾਉਣੀ ਪਏਗੀ। ਜਿਹੜੀ ਮੈਂ ਗੱਲ ਕਰ ਰਿਹਾ ਸੀ, ਮੈਂ ਪਿੰਡਾਂ 'ਚ ਗਿਆ, ਜਿਨ੍ਹਾਂ ਦੇ ਬੱਚੇ ਟੀਕੇ ਲਾਉਂਦੇ ਆ, ਸਮੈਕ ਪੀਂਦੇ ਆ, ਜਿਨ੍ਹਾਂ ਦੇ ਬੱਚੇ ਚਿੱਟਾ ਲਾਉਂਦੇ ਆ, ਉਹਨਾਂ ਦੀਆਂ ਮਾਵਾਂ ਤੇ ਪਿਓਾਂ ਨੂੰ ਪੁੱਛਿਆ, ਉਹ ਕਹਿੰਦੇ ਸਾਡੇ ਬੱਚੇ ਦੀ ਮੌਤ 3 ਸਾਲਾਂ 'ਚ ਹੋ ਗਈ, ਕੋਈ ਕਹਿੰਦਾ 2.5 ਸਾਲਾਂ 'ਚ ਹੋ ਗਈ, ਕਿਸੇ ਨੇ 3.25 ਸਾਲ ਨਹੀਂ ਕਿਹਾ। ਜਾਣੀ ਕਿ ਚਿੱਟਾ ਲਾਉਣ ਵਾਲੇ ਦੀ ਉਮਰ, ਟੀਕਾ ਲਾਉਣ ਵਾਲੇ ਦੀ ਉਮਰ, ਸਮੈਕ ਪੀਣ ਵਾਲੇ ਦੀ ਉਮਰ ਕੇਵਲ 3 ਸਾਲ ਹੈ, 3.25 ਸਾਲ ਨਹੀਂ ਹੈ। ਫਿਰ ਮੈਂ ਗਿਆ ਭੁੱਕੀ ਡੋਡੇ ਵਾਲਿਆਂ ਕੋਲੇ, ਹਾਂ ਭਾਈ ਦੱਸੋ, ਜਦੋਂ ਪੁੱਛਿਆ ਉਹ ਕਹਿੰਦੇ 30 ਸਾਲ ਹੋ ਗਏ ਭੁੱਕੀ ਖਾਂਦੇ ਨੂੰ, ਕੋਈ ਕਹਿੰਦਾ 40 ਸਾਲ ਹੋ ਗਏ ਫੀਮ ਖਾਂਦੇ ਨੂੰ। ਜਾਣੀ ਕਿ ਜਿਹੜਾ ਭੁੱਕੀ ਤੇ ਅਫੀਮ ਹੈ, ਇਹ ਜਾਨਲੇਵਾ ਨਸ਼ਾ ਨਹੀਂ ਹੈ, ਜੋ ਡਾਕਟਰ ਗਾਂਧੀ ਕਹਿ ਰਿਹਾ ਸੀ। ਅੱਜ ਮੈਂ ਉਸ ਗੱਲ ਦੀ ਤਾਇਦ ਕਰਾਂਗਾ। ਜੇ ਨਸ਼ਾ, ਹਲੋ, ਕਈ ਤਾਂ ਖੁਸ਼ ਹੋ ਗਏ, ਬੱਲੇ ਬੱਲੇ ਹੋ ਗਈ। ਸੁਣੋ, ਸੁਣ ਲਓ ਗੱਲ। ਤੁਸੀਂ ਸਾਰੇ ਚਾਹ ਪੀਂਦੇ ਹੋ, ਚਾਹ ਪੀਂਦੇ ਹੋ ਕਿ ਨਹੀਂ? ਬੋਲੋ। ਕੱਲ ਨੂੰ ਨਹੀਂ ਪੀਣੀ, ਅਗਲੇ 5 ਦਿਨ ਤੁਸੀਂ ਚਾਹ ਨਹੀਂ ਪੀਣੀ। ਮੇਰੇ ਤੇਜ਼ਾਬ ਬਣਦਾ ਹੈ ਤੇ ਮੈਨੂੰ ਡਾਕਟਰ ਕਹਿੰਦਾ ਵੀ ਚਾਹ ਨਾ ਪੀਆ ਕਰ। ਮੈਂ ਰੋਜ਼ ਆਪਦੀ ਘਰ ਵਾਲੀ ਨੂੰ ਤੜਕੇ, ਮੈਂ ਆਂਡਾ ਨਹੀਂ ਖਾਂਦਾ, ਮੀਟ ਨਹੀਂ ਖਾਂਦਾ, ਸ਼ਰਾਬ ਨਹੀਂ ਪੀਂਦਾ। ਮੈਂ ਤੜਕੇ ਆਪਦੀ ਘਰ ਵਾਲੀ ਨੂੰ ਕਹਿਣਾ ਵੀ ਯਾਰ ਥੋੜੀ ਜਿਹੀ ਦੇ ਦੇ ਚਾਹ, ਉੱਠਿਆ ਨਹੀਂ ਜਾਂਦਾ। ਇਹ ਚਾਹ ਨਸ਼ਾ ਹੈ, ਇਹ ਅੰਗਰੇਜ਼ ਦੇ ਗਏ ਸੀ ਇਹ ਨਸ਼ਾ। ਜੇ ਤੁਸੀਂ ਚਾਹ ਨਹੀਂ ਛੱਡ ਸਕਦੇ ਤੇ ਚਿੱਟਾ ਕਿਵੇਂ ਛੁੱਟੂਗਾ ਬਈ? ਬੋਲੋ, ਚਿੱਟਾ ਕਿਵੇਂ ਛੁੱਟੂਗਾ? ਇਹ ਮੈਂ ਕੱਲ ਗਾਂਧੀ ਸਾਹਿਬ, ਨਾਭਾ ਸਾਹਿਬ, ਮੈਂ ਲੰਬੀ ਦੇ ਪਿੰਡਾਂ 'ਚ ਸੀ ਪਰਸੋਂ, ਇਹ ਬਾਰਡਰ ਤੇ ਲੱਗ ਜਾਂਦਾ ਲੰਬੀ ਮੁਕਤਸਰ ਦਾ ਏਰੀਆ ਹੈ। ਮੈਨੂੰ ਉੱਥੇ ਪੰਜ ਸੱਤ ਬਜ਼ੁਰਗ ਮਿਲ ਗਏ ਤੁਹਾਡੇ ਵਰਗੇ, ਪਰ ਤੁਸੀਂ ਤਾਂ ਬਜ਼ੁਰਗ ਨਹੀਂ, ਅਜੇ ਜਵਾਨ ਹੋ। ਹਾਂ, ਮੈਨੂੰ ਬੰਦੇ ਮਿਲ ਗਏ, ਮੈਨੂੰ ਕਹਿੰਦੇ ਆਪਣੇ ਚਿੱਟਾ ਘੱਟ ਹੈ। ਮੈਂ ਕਿਹਾ ਕਿਉਂ? ਕਹਿੰਦੇ ਆਪਣੇ ਬੰਦੇ ਜ਼ਿਆਦੇ ਡੋਡੇ ਤੇ ਭੁੱਕੀ ਤੇ ਹੈ। ਮੈਂ ਕਿਹਾ ਉਹ ਕਿਵੇਂ? ਕਹਿੰਦੇ ਬਾਰਡਰ ਲੱਗਦਾ ਨਾਲ ਰਾਜਸਥਾਨ ਦਾ, ਠੇਕੇ ਹੁੰਦੇ ਸੀ ਉੱਥੇ, ਸਾਡੇ ਸਿੰਥੈਟਿਕ ਡਰੱਗਸ ਘੱਟ ਆ ਮੁਕਤਸਰ ਜ਼ਿਲ੍ਹੇ 'ਚ, ਤਾਂ ਜੋ ਉਧਰੋਂ ਬਾਰਡਰੋਂ ਪਾਰ ਛੇਤੀ ਲੈ ਆਉਂਦੇ ਸੀ ਚਿੱਟਾ, ਭੁੱਕੀ, ਉੱਥੇ ਮਰਦੇ ਵੀ ਘੱਟ ਹੈ। ਸੋ ਕਹਿਣ ਤੋਂ ਭਾਵ ਇਹ ਹੈ, ਮੈਨੂੰ ਇਸ ਗੱਲ ਕਹਿਣ 'ਚ ਗੁਰੇਜ਼ ਨਹੀਂ ਹੈ, ਸ਼ਰਾਬ ਹੈ, ਸਾਰੇ ਤੁਸੀਂ ਕਾਊਂਟਰ ਤੇ ਰੱਖ ਕੇ ਪੀਂਦੇ ਹੋ, ਵਿਆਹਾਂ 'ਚ ਪੀਂਦੇ ਹੋ, ਘਰਾਂ 'ਚ ਪੀਂਦੇ ਹੋ। ਮੈਂ ਕਿਸੇ ਨਸ਼ੇ ਦੀ ਹਾਮੀ ਨਹੀਂ ਭਰ ਰਿਹਾ, ਮੈਂ ਖੁਦ ਨਸ਼ਾ ਨਹੀਂ ਕਰਦਾ, ਲੇਕਿਨ ਸ਼ਰਾਬ ਪੀ ਕੇ ਬੰਦਾ ਡਿੱਗਦਾ ਹੈ, ਸ਼ਰਾਬ ਪੀ ਕੇ ਬੰਦਾ ਐਕਸੀਡੈਂਟ ਕਰਦਾ ਹੈ, ਸ਼ਰਾਬ ਪੀ ਕੇ ਘਰੇ ਲੜਾਈ ਕਰਦਾ ਹੈ।
ਕਿ ਅਫੀਮ ਤੇ ਭੁੱਕੀ ਖਾਣ ਵਾਲਾ ਨਾ ਲੜਦਾ ਹੈ ਤੇ ਨਾ ਬੰਦਾ ਥੱਲੇ ਦਿੰਦਾ, ਨਾ ਇਹ ਕੰਮ ਕਰਦਾ। ਇਹ ਗੱਲ ਖਰੀ ਹੈ ਕਿ ਝੂਠੀ ਹੈ? ਇਹਦੇ ਤੇ ਵਿਚਾਰ ਕਰਨਾ ਪਏਗਾ, ਇਹਦੀ ਲੜਾਈ ਲੜਨੀ ਪਏਗੀ, ਸਾਨੂੰ ਆਲਟਰਨੇਟਿਵ ਹੱਲ ਕੱਢਣਾ ਪਏਗਾ। ਜਾਨਲੇਵਾ ਨਸ਼ੇ ਤੋਂ, ਜਿਹੜਾ ਜਾਨਲੇਵਾ ਨਸ਼ਾ ਨਾ ਹੋਵੇ, ਸਰਕਾਰਾਂ ਨੂੰ ਉਹਨਾਂ ਦੇ ਵੱਲ ਧਿਆਨ ਦੇਣਾ ਪਏਗਾ ਜੇ ਪੰਜਾਬ ਚੋਂ ਨਸ਼ਾ ਖਤਮ ਕਰਨਾ ਹੈ। ਜੇ ਕਾਂਗਰਸ ਦਾ ਰਾਜ ਆ ਗਿਆ ਕੱਲ੍ਹ ਨੂੰ, ਮੈਂ ਇੱਥੋਂ ਸਹੁੰ ਖਾ ਜਾਵਾਂ ਕਿ ਲਓ ਸੰਵਿਧਾਨ ਦੀ ਸਹੁੰ, ਮੈਂ ਨਸ਼ਾ ਖਤਮ ਕਰ ਦੂੰਗਾ, ਕਿਵੇਂ ਖਤਮ ਹੋਊਗਾ ਬਈ? ਕਿਵੇਂ ਹੋਊਗਾ? ਸੋ ਇਸ ਕਰਕੇ ਅਗਰ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੇ ਪਾਣੀਆਂ ਨੂੰ ਬਚਾਉਣਾ ਹੈ, ਪੰਜਾਬ ਨੂੰ ਆਰਥਿਕ ਸੰਕਟ ਚੋਂ ਕੱਢਣਾ ਹੈ, ਪੰਜਾਬ ਨੂੰ ਨਸ਼ੇ ਚੋਂ ਕੱਢਣਾ ਹੈ, ਪੰਜਾਬ ਚੋਂ ਬੇਰੁਜ਼ਗਾਰੀ ਚੋਂ ਕੱਢਣਾ ਹੈ, ਪੰਜਾਬ ਦੀ ਕਿਸਾਨੀ ਨੂੰ ਮਰਨੋਂ ਬਚਾਉਣਾ ਹੈ, 117 ਬੰਦੇ ਸਾਨੂੰ ਟੌਪ ਦੇ ਚਾਹੀਦੇ ਹੈ, ਜਿਹੜੇ ਚਰਚਾ ਕਰਨ, ਵਿਚਾਰ ਕਰਨ, ਪੰਜਾਬ ਨੂੰ ਅੱਗੇ ਲੈ ਕੇ ਜਾਣ ਬਾਰੇ ਸੋਚਣ, ਫੇਰ ਪੰਜਾਬ ਬਚੇਗਾ, ਨਹੀਂ ਪੰਜਾਬ ਨਹੀਂ ਬਚੇਗਾ। ਜਿਵੇਂ ਤੁਸੀਂ ਆਹ ਐਕਸਪੈਰੀਮੈਂਟ ਕੀਤਾ ਕਿ ਆਮ ਆਦਮੀ ਪਾਰਟੀ ਦੇ ਬੰਦੇ ਬਣਾਤੇ, ਤਜਰਬਾ ਕਰ ਲਿਆ। 25 ਸਾਲ ਅੱਜ ਪੰਜਾਬ ਪਿੱਛੇ ਹੋ ਗਿਆ, 25 ਸਾਲ। ਇੱਕ ਪਰਿਵਾਰ ਦਾ ਜੀ ਘਰੇ ਮਾੜਾ ਆ ਜਾਏ, ਮੁੜ ਕੇ ਪਰਿਵਾਰ ਬਰਾਬਰ ਨਹੀਂ ਰਲਦਾ। ਉਹ 10 ਕਿੱਲੇ ਵੇਚ ਜਾਂਦਾ ਹੈ, ਮੁੜ ਕੇ ਜਿੱਡਾ ਹੀ ਮਰਜ਼ੀ ਨਵਾਂ ਬੰਦਾ ਆ ਜਾਏ ਉਹਨੂੰ ਠੀਕ ਕਰਨ ਵਾਸਤੇ, ਉਹ 10 ਕਿੱਲੇ 25 ਲੱਖ ਦਾ ਜਿਹਨੇ ਵੇਚਿਆ ਹੁੰਦਾ ਹੈ, ਉਹ ਜਦੋਂ ਠੀਕ ਕਰਨ ਲੱਗਦਾ, ਉਹ ਕਿੱਲਾ ਹੀ 75 ਲੱਖ ਦਾ ਹੋ ਜਾਂਦਾ, ਮੁੜ ਕੇ 10 ਕਿੱਲੇ ਦੁਬਾਰੇ ਰਲਦੇ ਨਹੀਂ ਹੈ। ਅੱਜ ਪੰਜਾਬ 25 ਵਰ੍ਹੇ ਪਿੱਛੇ ਪੈ ਗਿਆ। ਹਜੇ 1000 ਰੁਪਇਆ ਦੇਣਾ ਹੈ ਤੁਹਾਡਾ, ਹਜੇ 2500 ਰੁਪਏ ਦੀ ਗੱਲ ਕੀਤੀ ਹੈ। ਮੁਫਤ ਖੋਰੀ ਦਾ ਸ਼ਿਕਾਰ ਬਣਾਤੇ ਲੋਕ। ਬਾਦਲ ਨੇ, ਗਾਂਧੀ ਸਾਹਿਬ, ਉਹ ਗਾਂਧੀ ਸਾਹਿਬ, ਬਾਦਲ ਇਹ ਬਿਜਲੀ ਮੁਫਤ ਦੀ ਸਕੀਮ ਕਿਉਂ ਲੈ ਕੇ ਆਇਆ ਸੀ? ਦਰਬਾਰਾ ਸਿੰਘ ਜੀ, ਕੰਬੋਜ ਸਾਹਿਬ, ਕਿਉਂ? ਜਿਹੜੇ ਵੱਡੇ ਜ਼ਿਮੀਂਦਾਰ ਹੈ, ਉਹ ਲੰਬੀ ਚ ਹੈ, ਮੁਕਤਸਰ ਚ ਹੈ, ਉੱਥੇ 200-200 ਕਿੱਲਾ ਆਮ ਹੈ, 50 ਕਿੱਲੇ, 60 ਕਿੱਲੇ ਆਮ ਹੈ। ਉਹਨਾਂ ਫਰੀਦਕੋਟ ਪੁਰਾਣੇ ਜ਼ਿਲ੍ਹੇ ਦੇ ਵਿੱਚ ਉਹਨਾਂ ਦੀ ਆਪ ਦੀ 1000 ਏਕੜ ਜ਼ਮੀਨ ਹੈ, 5 ਕਿੱਲਿਆਂ ਤੇ ਮੋਟਰ ਲੱਗੀ ਹੈ। ਇਹਨਾਂ ਨੇ ਆਖਿਆ ਬਿਜਲੀ ਦਾ ਬਿੱਲ ਮਾਫ ਕਰ ਦਿਓ, ਤੁਹਾਡਾ ਵੀ ਨਾਲ ਕਰਨਾ ਪਿਆ। ਹੁਣ ਬਿਜਲੀ ਦਾ ਬਿੱਲ ਮਾਫ ਕਰਤਾ ਤੁਹਾਨੂੰ, ਕਰੋੜਾਂ ਹਜ਼ਾਰਾਂ ਕਰੋੜਾਂ ਦੀ ਸਬਸਿਡੀ ਹੈ, ਲੇਕਿਨ ਤੁਹਾਨੂੰ ਸਮਝ ਨਹੀਂ ਆਈ ਵੀ ਨਾ ਤਾਂ ਬਾਦਲ ਦਾ ਗ੍ਰਿਡ ਲੱਗਿਆ, ਨਾ ਗਾਂਧੀ ਸਾਹਿਬ ਦਾ ਗ੍ਰਿਡ ਲੱਗਿਆ, ਨਾ ਰਾਜੇ ਵੜਿੰਗ ਦਾ ਲੱਗਿਆ ਤੇ ਨਾ ਕੈਪਟਨ ਅਮਰਿੰਦਰ ਸਿੰਘ ਦਾ ਲੱਗਿਆ। ਜੇ ਬਿਜਲੀ ਮੁਫਤ ਨਾ ਹੁੰਦੀ, ਹੁਣ ਬਿਜਲੀ ਦਾ ਬਿੱਲ 12 ਮਹੀਨਿਆਂ ਦਾ ਕਈਆਂ ਨੂੰ 60,000 ਆਉਂਦਾ ਹੈ। ਜੇ ਬਿਜਲੀ ਮੁਫਤ ਨਾ ਹੁੰਦੀ ਤਾਂ ਬਿਜਲੀ ਦਾ ਬਿੱਲ ਤੁਹਾਨੂੰ 40,000 ਰੁਪਇਆ, 40,000 ਰੁਪਇਆ ਬਿਜਲੀ ਸਸਤੀ ਹੋਣੀ ਸੀ, 12 ਮਹੀਨਿਆਂ ਦਾ ਆਇਆ ਕਰਨਾ ਸੀ। ਹੁਣ 60 ਆਉਂਦਾ ਹੈ। ਅੱਗੇ ਇੱਕ ਮੋਟਰ ਲੱਗੀ ਹੈ ਜੱਟ ਦੇ, ਇੱਕ ਮੋਟਰ ਜੇ ਲੱਗੀ ਹੈ ਤੇ 3 ਮਹੀਨਿਆਂ ਦਾ ਮੋਟਰ ਦਾ ਬਿੱਲ 15,000 ਆਉਣਾ ਸੀ, ਯਾਨੀ ਕਿ 40 ਤੇ 15, 55,000। ਮੁਫਤ ਬਿਜਲੀ ਨਾ ਦੇ ਕੇ ਬਿੱਲ ਆਇਆ ਕਰਨਾ ਸੀ ਤੁਹਾਨੂੰ 55,000, ਤੁਹਾਡੇ ਘਰ ਦਾ ਖਰਚਾ ਆਇਆ ਕਰਨਾ ਸੀ, 5000 ਰੁਪਏ ਬਚਣਾ ਸੀ। ਹੁਣ ਤੁਹਾਨੂੰ ਗੱਲੀਂ ਬਾਤੀਂ ਸੁਣਾਤਾ ਵੀ ਮੁਫਤ ਹੈ ਤੇ ਬਿੱਲ 5000 ਰੁਪਏ ਤੁਹਾਡੇ ਤੋਂ ਸਰਕਾਰ ਵੱਧ ਲਈ ਜਾਂਦੀ ਕਿਉਂਕਿ ਬਿਜਲੀ ਮਹਿੰਗੀ ਹੈ। ਇਹ ਮੁਫਤ ਨਾ ਹੁੰਦੀ, ਪਰ ਇਹ ਸਸਤੀ ਹੁੰਦੀ। ਟਰਾਂਸਫਾਰਮਰ ਨਹੀਂ ਮਿਲਦਾ ਕਿਸੇ ਨੂੰ, ਖੰਭਾ ਨਹੀਂ ਮਿਲਦਾ। ਇਹ ਗੱਲ ਇਹ ਨਹੀਂ ਹੈ ਕਿ ਉਹ ਨਾਲੇ ਪਾਣੀ ਵੱਧ ਮੋਟਰ ਚੱਲੀ ਜਾਂਦੀ ਹੈ। ਸੋ ਐਸੀਆਂ ਸਕੀਮਾਂ ਨੇ ਪੰਜਾਬ ਨੂੰ ਨੰਗ ਕਰਤਾ। ਆਟੇ ਦੀ ਸਕੀਮ ਚਲਾਤੀ। ਅਸੀਂ ਕਣਕ ਲੈਂਦੇ ਸੀ, ਸਾਨੂੰ ਕਣਕ ਦੀ ਲੋੜ ਹੈ ਗਰੀਬਾਂ ਨੂੰ, ਜਿਹੜਾ ਗਰੀਬਾਂ ਨੂੰ ਦੇਣੀ ਚਾਹੀਦੀ ਹੈ, ਲੇਕਿਨ ਆਟਾ ਦੇਵਾਂਗੇ। ਉਹ ਆਟਾ ਕੰਪਨੀ ਜਿਹਨੂੰ ਟੈਂਡਰ ਦਿੱਤਾ ਸੀ, ਉਹ 500 ਕਰੋੜ ਰੁਪਏ ਦਾ ਸਰਕਾਰ ਨੇ ਟੈਂਡਰ ਦਿੱਤਾ, ਆਟਾ ਕਿਸੇ ਨੂੰ ਦਿੱਤਾ ਹੀ ਨਹੀਂ। 500 ਕਰੋੜ ਰੁਪਇਆ ਤੁਹਾਡਾ ਪੈਸਾ ਖੇਹ ਖਰਾਬ ਕਰਤਾ ਸਰਕਾਰ ਨੇ। ਐਦਾਂ ਸਰਕਾਰਾਂ ਕਰਜ਼ੇ ਚੜ੍ਹਾਉਂਦੀਆਂ, ਐਦਾਂ ਚੜ੍ਹਾਉਂਦੀਆਂ। ਤੁਹਾਨੂੰ ਸਿਆਣੇ ਬੰਦੇ ਦੀ ਲੋੜ ਹੈ। ਪੰਜਾਬ ਅਗਰ ਸਿਆਣੇ ਲੋਕਾਂ ਦੀ ਸਰਕਾਰ ਬਣੇਗੀ ਔਰ ਤੁਹਾਡੀ ਤਰਜਮਾਨੀ ਕਰਨ ਵਾਲੇ ਚੰਗੇ ਬੰਦੇ ਹੋਣਗੇ, ਤਾਂ ਫੇਰ ਸਾਡਾ ਪੰਜਾਬ ਬਚ ਸਕਦਾ, ਨਹੀਂ ਪੰਜਾਬ ਦੀ ਹੋਂਦ ਖਤਮ ਹੋ ਜਾਏਗੀ, ਹੋਂਦ ਖਤਮ ਹੋ ਜਾਏਗੀ। ਅੱਜ ਇਸ ਕਰਕੇ ਇਹ ਸੰਵਿਧਾਨ ਬਚਾਓ, ਇਸ ਸਭਾ 'ਚ ਮੈਂ ਆਏ ਹੋਏ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਪਾਸੇ ਧਿਆਨ ਦਿਓ ਤੇ ਆਓ ਘਰ ਘਰ ਜਾ ਕੇ ਹੋਕਾ ਦੇਈਏ। ਇੱਕ ਬਲਾਕ ਦੇ ਪ੍ਰਧਾਨਾਂ ਨੂੰ, ਜ਼ਿਲ੍ਹੇ ਦੇ ਪ੍ਰਧਾਨ ਨੂੰ ਅੱਜ ਬੇਨਤੀ ਕਰਨੀ ਚਾਹੁੰਦਾ, ਸਮਾਂ ਬੜਾ ਖਤਰਨਾਕ ਹੈ। ਆਰਐਸਐਸ ਵਾਲੇ ਬੜੇ ਖਤਰਨਾਕ ਹੈ, ਝਾੜੂ ਵਾਲੇ ਬੜੇ ਗੰਦੇ ਦਿਮਾਗ ਦੇ ਲੋਕ ਹੈ। ਮੇਰੀ ਬੇਨਤੀ ਹੈ।